ਆਈਸ਼ਰ ਇੰਜਨ ਨਾ ਕਈ ਭਰਾਵਾਂ ਨੇ ਪੱਖਿਆਂ ਪੁੱਖਿਆਂ ਦੇ ਰੱਖਣੇ ਹੁੰਦੇ ਆ। ਆਈਸ਼ਰ ਇੰਜਣ ਦਾ ਚਾਰ ਸੌ ਪਚਾਸੀ ਆਮ ਹੀ ਦੇਖੀਦਾ। ਇਹ ਜਿਹੜੇ ਜਿਹੜੇ ਇੰਜਨਾਂ ਦੀ ਡਿਮਾਂਡ ਆ, ਉਹੀ ਗੱਲ ਕਰੀਦੀ ਹੁੰਦੀ ਐ, ਨਹੀਂ ਵੀ ਹਰ ਇੱਕ ਦੀ ਚੀਜ਼ ਦਾ ਕਹਿ ਤਾ ਬਾਈ ਇਹਦੀ ਬੜੀ ਮੰਗ ਆ ਜੀ, ਬੜਾ ਵਿਕਦਾ। ਬਾਹਲੀ ਗੱਲ ਵਧਾ ਕੇ ਨਹੀਂ ਸਾਲੀ ਕਹਿਣ ਦੀ ਆਦਤ ਹੈਗੀ। ਇਹ ਇੰਜਣ ਵਾਕਈ ਬਾਈ ਮੰਡੀ 'ਚ ਕਿਤੇ ਤੁਸੀਂ ਰੇਟ ਪੁੱਛ ਲਿਓ, ਇੰਜਣ ਆਪੇ ਹੀ ਰਹਿੰਦਾ, ਕਿਉਂ ਇਹਦੀ ਮੰਗ ਬਹੁਤ ਜ਼ਿਆਦਾ ਹੈ। ਤੇ ਪਤਾ ਨਹੀਂ ਏਅਰ ਕੂਲਡ ਇੰਜਣ ਹੋਣ ਕਰਕੇ ਕਾਮਯਾਬ ਬੜਾ ਹੈ, ਤੇਲ ਖਰਚਾ ਨਹੀਂ ਇਹਨਾਂ ਇੰਜਣ ਦਾ ਹੈਗਾ। ਭੁੰਗ ਤੇ ਇਹ ਟਰੈਕਟਰ ਤਾਂ ਹੀ ਕਾਮਯਾਬ ਸੀ, ਡੀਜ਼ਲ ਖਰਚਾ ਨਹੀਂ ਸੀ ਹੈ ਇਹਦਾ। ਇਹ ਇਹਦਾ ਪਹਿਲਾ ਰੂਪ ਆ, ਇਹ ਤੋਂ ਉੱਚਾ ਅਪਗ੍ਰੇਡ ਮਾਡਲ ਇਹ ਆ ਗਿਆ, ਇਹਨੂੰ ਰਿਕਾਰਡੋ ਕਹਿ ਦਿੰਦੇ ਆ। ਰਿਕਾਰਡੋ ਦੇ ਵਿੱਚ ਕੀ ਸੀ ਵੀ ਨੋਜ਼ਲ ਹੋਰ ਬਰੀਕ ਕਰਤੀ, ਟੈਕਨੀਕ ਦਾ ਫਰਕ ਪਾਤਾ, ਹੈਡਾਂ ਹੁੱਡਾਂ ਦਾ ਫਰਕ ਪਾਤਾ। ਇਹ ਪੈਂਤੀ ਚਾਲੀ ਹਜ਼ਾਰ ਤੋਂ ਇੰਜਣ ਸ਼ੁਰੂ ਹੁੰਦਾ। ਇਹ ਨਾ ਕਹਿ ਦਿਓ ਵੀ ਇਹਦਾ ਮੁੱਲ ਮੰਗ ਲਿਆ ਮੈਂ, ਇਹਦਾ ਤਾਂ ਮੁੱਲ ਬਾਈ ਆਪ ਹੀ ਦੱਸਣਗੇ। ਬਾਈ ਕਿਸੇ ਦੇ ਇੰਜਣ ਪਏ ਸੀ, ਉਹ ਕਹਿੰਦਾ ਵੀਡੀਓ ਪਤਾ ਜਿਹਨੂੰ ਲੋੜ ਆ। ਤੇ ਚਾਲੀ ਕੁ ਹਜ਼ਾਰ ਤੋਂ ਸ਼ੁਰੂ ਹੋ ਕੇ ਸੱਠ ਸੱਤਰ ਹਜ਼ਾਰ ਤੱਕ, ਜਿਵੇਂ ਇਹੋ ਇੰਜਣ, ਕਾਲੇ ਇੰਜਣ ਦਾ ਰੇਟ ਜ਼ਿਆਦਾ ਹੁੰਦਾ, ਇਹ ਪੰਜਾਹ ਹਜ਼ਾਰ ਦਾ ਮਿਲ ਜਾਂਦਾ ਤੇ ਇਹ ਉੱਚਾ ਉਹੋ ਜਿਹੇ ਮਾਡਲ ਦੇ ਹਿਸਾਬ ਨਾਲ ਰੇਟ ਇਹਦਾ ਹੁੰਦਾ।
ਪਿਛਲਾ ਸਿਸਟਮ ਆ ਨਾਲ ਲੱਗਦਾ ਇਹਦੇ, ਆਹ ਫੋਰ ਬਾਏ ਫੋਰ ਦੇ ਦੇਖ ਸਕਦੇ ਜੇ। ਇਹ ਵੀ ਜੇ ਤੁਹਾਡੇ ਮਗਰ ਹਾਂਡੀ ਦਾ ਸਿਸਟਮ ਹੋਊਗਾ ਤਾਂ ਫੋਰ ਬਾਏ ਫੋਰ ਹੋਣਾ ਜਿਹੜਾ ਉਹ ਥੱਲੇ ਹੁਣ ਹਨੇਰਾ ਹੋ ਗਿਆ, ਤੁਹਾਨੂੰ ਦਿਖਦਾ ਹੋਵੇ ਜੇ, ਨਹੀਂ ਤੇ ਹਾਂਡੀ ਦੇ ਨਾਲ ਹਾਂਡੀ ਦੇ ਦਈਦੀ ਆ ਪਿਛਲੀ ਹਾਂਡੀ ਫੋਰ ਬਾਏ ਫੋਰ ਦੀ।
ਇਹ ਬਣ ਵੀ ਜਾਂਦਾ ਥੱਲੇ ਗੇਅਰ ਲੱਗਣ ਦੇ ਜੁਗਾੜ ਆ। ਆਹ ਹਾਂਡੀ ਦੇ ਥੱਲੇ ਇਹ ਸਿਸਟਮ ਫੋਰ ਬਾਏ ਫੋਰ ਦਾ ਲੱਗਦਾ, ਜਿਨ੍ਹਾਂ ਨੇ ਫੋਰ ਬਾਏ ਫੋਰ ਕਰਨੇ ਆ। ਇਹ ਸਾਰਾ ਹੁਣ ਕੰਪਲੀਟ ਸਮਾਨ ਆਇਆ ਹੋਇਆ,
ਜੇ ਕਿਸੇ ਨੂੰ ਲੋੜ ਹੋਵੇ ਤਾਂ ਆਪਣਾ।
ਇਸ ਤਰ੍ਹਾਂ Farmtrac ਜਿਹੜਾ ਤਿਆਰ ਹੁੰਦਾ। ਚਲਦੀ ਚਲਦੀ ਵੀਡੀਓ ਦੇ ਵਿੱਚ ਹੁਣ ਇੱਕ ਸਵਾਲ ਦਾ ਜਵਾਬ ਇਹ ਵੀ ਆ ਜਾਣਾ। ਕਈ ਭਰਾ ਤਾਂ ਲੈਂਦੇ ਆ ਗੇਅਰ ਤੋਂ ਪਿੱਛੇ ਪਿੱਛੇ ਪਿਛਲਾ ਹਿੱਸਾ ਤੇਲ ਬ੍ਰੇਕਾਂ ਕਰਨ ਵਾਸਤੇ, ਜਿਨ੍ਹਾਂ ਨੇ ਤੇਲ ਬ੍ਰੇਕਾਂ ਕਰਨੀਆਂ।
ਬ੍ਰੇਕਾਂ ਤੇਲ ਦਾ ਬਾਈ ਜੀ ਸੱਠ ਸੱਤਰ ਹਜ਼ਾਰ ਦਾ ਸੈੱਟ ਹੁੰਦਾ। ਕਈ ਭਰਾ ਕਹਿੰਦੇ ਪਤਾ ਨਹੀਂ ਪੱਚੀ ਤੀਹ ਹਜ਼ਾਰ ਦੇ ਬ੍ਰੇਕ ਆ ਜਾਣੇ ਆ।
ਇਹ ਕੋਸਟਲੀ ਆ ਜਿਹੜਾ ਤੇਲ ਬ੍ਰੇਕ। ਇਹ ਟੂਬਾਂ ਜਿਹੜੀਆਂ ਇਹ ਲੱਗਦੀਆਂ ਫੋਰਡ ਨੂੰ ਜੇ ਇਕੱਲੀਆਂ ਟੂਬਾਂ ਬਦਲਣੀਆਂ। ਜੇ ਤੁਸੀਂ ਪਿਛਲਾ ਹਿੱਸਾ ਬਦਲਣਾ ਫਿਰ ਈ ਪੀ ਆਈ ਵਾਲਾ ਲੱਗ ਜਾਂਦਾ। ਈ ਪੀ ਆਈ ਵਾਲਾ ਵੀ ਤੁਹਾਨੂੰ ਗੇਅਰ ਨਾਲ ਲੈਣਾ ਪੈਣਾ, ਕਿਉਂ ਤੋਰੇ ਦਾ ਫਰਕ ਆ ਉਹਦੇ 'ਚ, ਫੋਰਡ ਦਾ ਗੇਅਰ ਨਹੀਂ ਲੱਗਦਾ। ਜੇ ਤੁਸੀਂ ਈ ਪੀ ਆਈ ਦਾ ਪਿਛਲਾ, ਜਿਸ ਤਰ੍ਹਾਂ ਫਾਰਮ ਪੈਂਹਠ ਸਮਝ ਲਓ ਵੀ ਫਾਰਮ ਪੈਂਹਠ ਦਾ ਜੇ ਪਿਛਲਾ ਹਿੱਸਾ ਲਾਉਣਾ ਮੋਟੀਆਂ ਟੂਬਾਂ ਵਾਲਾ, ਢੋਲਾਂ ਵਾਲੀਆਂ ਟੂਬਾਂ ਵਾਲਾ, ਉਹਦਾ ਟੂਬਾਂ ਦਾ ਥੋੜ੍ਹਾ ਰੇਟ ਘੱਟ ਆ, ਇਹਨਾਂ ਦਾ ਟੂਬਾਂ ਦਾ ਰੇਟ ਜ਼ਿਆਦਾ। ਜੇ ਉਹ ਤੁਸੀਂ ਮਗਰਲੀਆਂ ਇੱਥੋਂ ਮਗਰਲਾ ਹਿੱਸਾ ਬਦਲਣਾ ਤੇ ਤੁਹਾਨੂੰ ਗੇਅਰ ਨਾਲ ਬਦਲਣਾ ਪੈਣਾ, ਕਿ ਉਹਦੇ ਗੇਅਰ ਦੇ ਤੋਰੇ ਦਾ ਫਰਕ ਆ, ਇਹਦੇ ਗੇਅਰ ਦੇ ਤੋਰੇ ਦਾ ਫਰਕ ਆ। ਇਹਦਾ ਗੇਅਰ ਦਾ ਤੋਰਾ ਵੱਧ ਹੁੰਦਾ ਟੂਬਾਂ ਤਾਂ, ਕਿਉਂ ਡਾਇਰੈਕਟ ਐਕਸਲ ਹੋ ਗਏ। ਉਹਦਾ ਜਿਹੜਾ ਗੇਅਰ ਦਾ ਤੋਰਾ ਨਾ ਪਿੱਛੋਂ ਗੇਅਰ ਤੋਂ ਵਧਾਇਆ ਹੁੰਦਾ ਤੇ ਟੂਬਾਂ 'ਤੇ ਜਾ ਕੇ ਪਿੱਛੇ ਫੋਰਸ ਘਟਾਈ ਹੁੰਦੀ ਆ। ਤੇ ਇਹ ਤੇਲ ਬ੍ਰੇਕਾਂ ਦੇ ਪਿਛਲੇ ਹਿੱਸੇ ਆ, ਜਿਨ੍ਹਾਂ ਨੇ ਤੇਲ ਬ੍ਰੇਕਾਂ ਦੇ ਪਿਛਲੇ ਹਿੱਸੇ ਲੈਣੇ ਆ। ਇਹ ਤੁਸੀਂ ਨਿਗਾਹ ਮਾਰ ਲਓ Farmtrac ਸੱਠ ਦਾ ਤੇ Farmtrac ਸੱਠ ਜਿਵੇਂ ਆਹ ਤੇਲ ਲੈਣਾ ਪੈਂਦਾ ਇੱਥੋਂ, ਇਹ ਪਲੇਟ ਤੋਂ ਤੇਲ ਬ੍ਰੇਕ ਦਾ ਡਿਸਟਰੀਬਿਊਟਰ ਨਾਲ ਸਪਲਾਈ ਹੁੰਦੀ ਆ। ਫਿਟਿੰਗ ਵੀ ਦੇਖ ਲਓ ਤੇਲ ਬ੍ਰੇਕਾਂ ਦੀ। ਇਹ ਪਲੇਟ ਨਾਲ ਲਿਆ ਕਰੋ ਜਿਨ੍ਹਾਂ ਨੇ ਤੇਲ ਬ੍ਰੇਕ ਕਰਨੇ ਆ। ਤੇ ਇਹ ਤੇਲ ਵਾਲੀਆਂ ਬ੍ਰੇਕਾਂ ਦਾ ਸਟਾਰਟਿੰਗ ਰੇਂਜ ਆ ਜਿਹੜੀ ਸੱਠ ਸੱਤਰ ਹਜ਼ਾਰ ਤੋਂ ਵਧੀਆ ਬ੍ਰੇਕ ਤੁਹਾਨੂੰ ਮਿਲਣਗੇ, ਜਿਹੜੇ ਸੀਲਡ ਬ੍ਰੇਕ ਆ, ਜਿਹਨਾਂ ਦਾ ਜਾ ਕੇ ਪੈਸਾ ਨਹੀਂ ਲੱਗਣਾ। ਤੇ ਦੂਜੇ ਤੁਹਾਨੂੰ ਪਤਾ ਹੀ ਆ, ਉਹ ਨੋਰਮਲੀ ਥੋੜ੍ਹਾ ਰੇਟ ਘੱਟ ਹੁੰਦਾ ਸੁੱਕੇ ਬ੍ਰੇਕਾਂ ਦਾ, ਡਰਾਈ ਬ੍ਰੇਕਾਂ ਦਾ।
ਹੁਣ ਆ ਮਹਿੰਦਰਾ ਦੇ ਪਿਛਲੇ ਹਿੱਸੇ ਬਾਰੇ ਭਰਾਵਾਂ ਦੇ ਤਕਰੀਬਨ ਸਵਾਲ ਸੀਗੇ, ਅੱਜ ਆ ਵੀਡੀਓ ਪਾ ਕੇ ਉਹਨਾਂ ਦੇ ਵੀ ਸਵਾਲ ਆਪਾਂ ਜਵਾਬ ਦੇ ਦੇਣਾ। ਤਿੰਨ ਸਿਲੰਡਰ, ਚਾਰ ਸਿਲੰਡਰ, ਤਿੰਨ ਸਿਲੰਡਰ ਇੰਜਣ ਇੱਥੋਂ ਘੱਟੋ ਘੱਟ ਤੀਹ ਹਜ਼ਾਰ ਤੋਂ ਸ਼ੁਰੂ ਆ ਚੰਗਾ ਇੰਜਣ।
ਇਹ ਡਬਲ ਧਾਰੀ ਵਾਲਾ ਬਲਾਕ ਹੁੰਦਾ, ਇਹਦੇ ਡਬਲ ਰਬੜ ਰਿੰਗ ਆ ਗਏ, ਕਿਉਂ ਇਹ ਲੀਕ ਨਹੀਂ ਕਰਦਾ,
ਪਾਣੀ ਨਹੀਂ ਰਲਾਉਂਦਾ। ਜਿਹੜੇ ਦੋ ਹਜ਼ਾਰ ਤੋਂ ਪਹਿਲੇ ਮਾਡਲ ਸੀਗੇ, ਉਹਨਾਂ 'ਚ ਪਾਣੀ ਰਲਾਉਣ ਦੀ ਸਮੱਸਿਆ ਸੀਗੀ, ਇਹਦੇ ਵਿੱਚ ਇਹ ਪਾਣੀ ਨਹੀਂ ਰਲਾਉਂਦੇ। ਨਹੀਂ ਤਾਂ ਮਹਿੰਦਰਾ ਜਿਹੜੇ ਦੋ ਹਜ਼ਾਰ ਮਾਡਲ ਤੋਂ ਪਹਿਲਾਂ ਪਹਿਲਾਂ ਆਏ ਆ, ਉਹ ਪਾਣੀ ਰਲਾਉਣ ਦੀ ਸਮੱਸਿਆ ਹੁੰਦੀ ਹੈ। ਜਿਵੇਂ ਆਹ ਪਿਛਲਾ ਹਿੱਸਾ ਕਹਿੰਦੇ ਸੁੱਕੀਆਂ ਬ੍ਰੇਕਾਂ 'ਚ ਬਦਲਾਉਣਾ ਹੁੰਦਾ, ਇਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ 'ਚ ਤੁਹਾਡਾ ਇਹ ਕਲੱਚ ਤੋਂ ਲੈ ਕੇ ਇੰਨਾ ਹਿੱਸਾ ਬਦਲਿਆ ਜਾਂਦਾ। ਪਰ ਆਇਆ ਫੋਨ ਕਰਕੇ ਕਰਿਆ ਕਰੋ, ਕਿ ਇਸ ਹਿੱਸੇ ਆਏ ਸੇਲ ਹੋ ਗਏ ਤਕਰੀਬਨ। ਖੁੱਲ੍ਹਾ ਸਮਾਨ ਤਾਂ ਆਮ ਮਿਲ ਜਾਂਦਾ, ਹਿੱਸੇ ਘੱਟ ਮਿਲਦੇ ਆ ਸੁੱਕੀਆਂ ਬ੍ਰੇਕਾਂ 'ਚ। ਇਹ ਸੁੱਕੀਆਂ ਬ੍ਰੇਕਾਂ ਵਾਰ-ਵਾਰ ਵੀਡੀਓ 'ਚ ਦੱਸਦਾ, ਸੁੱਕੀਆਂ ਬ੍ਰੇਕਾਂ 'ਚ ਉਹ ਹਿੱਸਾ ਪਿਛਲਾ ਹਿੱਸਾ ਖੁੱਲ੍ਹਿਆ ਖੱਲਿਆ ਨਹੀਂ ਆਇਆ, ਕਿ ਅਸੀਂ ਤਾਂ ਟਿਊਬਾਂ ਦੇ ਬੁਲਟ ਦੇਖ ਲੈਂਦੇ ਹੁੰਦੇ ਹਾਂ, ਲਿਫਟ ਟਾਪੇ ਦੇ ਬੁਲਟ ਦੇਖ ਲਏ ਵੀ ਖੁੱਲ੍ਹੇ ਨਹੀਂ ਗੇ। ਆਹ ਗੇਅਰ ਟਾਪਾ ਵੀ ਖੁੱਲ੍ਹਿਆ ਨਹੀਂ ਗਾ, ਡਬਲ ਟਾਪੇ ਵਾਲਾ ਵਾ, ਜਿਹੜੇ ਦੋ ਟਾਪੇ ਆ ਗਏ। ਇੰਜਣ ਦਾ ਪੈਂਤੀ ਹਜ਼ਾਰ, ਤੀਹ ਹਜ਼ਾਰ ਤੋਂ ਸਟਾਰਟ ਇੰਜਣ ਰੇਟ ਆ, ਐਂਡ ਕੋਈ ਹੁੰਦਾ ਹੀ ਨਹੀਂ ਹੁੰਦਾ। ਕਹਿੰਦੇ ਐਂਡ ਐਂਡ ਲੱਖ ਸਵਾ ਲੱਖ ਤੱਕ ਚਲੇ ਜਾਂਦੇ ਵੀਰ ਨਵੇਂ ਪੇਟੀ ਬੰਦ ਇੰਜਣ। ਸਟਾਰਟਿੰਗ ਰੇਂਜ ਆ ਜਿਵੇਂ ਤੀਹ ਪੈਂਤੀ ਹਜ਼ਾਰ ਤੋਂ ਵਧੀਆ ਇੰਜਣ ਸ਼ੁਰੂ ਹੋ ਜਾਂਦਾ ਵਾ ਮਹਿੰਦਰਾ ਦਾ, ਤਿੰਨ ਸਿਲੰਡਰ, ਚਾਰ ਸਿਲੰਡਰ ਚਾਲੀ ਪੰਤਾਲੀ ਹਜ਼ਾਰ ਤੋਂ।